ਇੰਨਾ ਜ਼ਿਆਦਾ ਪੋਲਿਊਸ਼ਨ ਹੋ ਗਿਆ ਹੈ, ਜਦੋਂ ਇਹ ਮੌਸਮ ਚੇਂਜ ਹੁੰਦਾ ਹੈ, ਹਰ ਘਰ ਵਿੱਚ ਖੰਘ, ਜ਼ੁਕਾਮ, ਸਾਹ ਦੀ ਦਿੱਕਤ। ਜਿਹੜੇ ਲੋਕੀ ਅਸਥਮਾ ਨਾਲ ਪਰੇਸ਼ਾਨ ਹੈ, ਉਹਨਾਂ ਨੂੰ ਪਤਾ ਹੈ ਵੀ ਇਹ ਟਾਈਮ ਕੱਢਣਾ ਕਿੰਨਾ ਔਖਾ ਹੈ। ਮੇਰਾ ਅੱਜ ਮਨ ਕੀਤਾ ਵੀ ਮੈਂ ਉਹ ਫਾਰਮੂਲਾ ਆਪਣੇ ਪੰਜਾਬ ਦੇ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਜ਼ਰੂਰ ਸਾਂਝਾ ਕਰਾਂ, ਤਾਂ ਕਿ ਜਿਹੜੀ ਇਹ ਦਿੱਕਤਾਂ ਆ ਰਹੀਆਂ, ਸਰਦੀ, ਖਾਂਸੀ, ਜ਼ੁਕਾਮ, ਅਪਰ ਰੈਸਪੀਰੇਟਰੀ ਟਰੈਕ ਇਨਫੈਕਸ਼ਨ, ਉੱਪਰ ਦਾ ਕੋਈ ਇਨਫੈਕਸ਼ਨ ਹੋ ਜਾਂਦਾ ਹੈ। ਫਿਰ ਅਸੀਂ ਕਹਿੰਦੇ ਹਾਂ ਲੋਅਰ ਰੈਸਪੀਰੇਟਰੀ ਟਰੈਕ ਇਨਫੈਕਸ਼ਨ, ਥੱਲੇ ਦਾ ਇਨਫੈਕਸ਼ਨ, ਜਿਵੇਂ ਸੀਓਪੀਡੀ ਹੋ ਗਿਆ, ਅਸਥਮਾ ਹੋ ਗਿਆ, ਬ੍ਰੋਂਕਾਈਟਿਸ ਹੋ ਗਿਆ, ਬ੍ਰੋਂਕਿਓਐਕਟੈਸਿਸ ਹੋ ਗਿਆ। ਇਹ ਜਿੰਨੀ ਪ੍ਰੋਬਲਮ ਹੈ ਜਿਹੜੀ ਛਾਤੀ ਦੇ ਨਾਲ ਜੁੜੀਆਂ ਹੋਈਆਂ, ਉਹ ਸਾਰੀ ਠੀਕ ਹੋਣ, ਐਲਰਜੀ ਨਾ ਹੋਵੇ ਕਿਸੇ ਨੂੰ। ਇਹਦੇ ਕਰਕੇ ਫਿਰ ਬੁਖਾਰ ਹੋ ਜਾਂਦਾ ਹੈ, ਨਿਮੋਨੀਆ ਬਣ ਜਾਂਦਾ ਹੈ, ਉਹ ਦਿੱਕਤ ਨਾ ਆਵੇ ਤਾਂ ਕਿ ਤੁਹਾਨੂੰ ਫਿਰ ਕਿਤੇ ਹਸਪਤਾਲ ਜਾ ਕੇ ਭਰਤੀ ਨਾ ਆਉਣਾ ਪਵੇ। ਜਦੋਂ ਤੋਂ ਆਯੁਰਵੇਦ ਦਾ ਹੈ ਤਾਂ ਦਾ ਨੁਸਖਾ ਹੈ ਜੀ।
ਤਾਂ ਫਿਰ ਸਦੀਆਂ ਪੁਰਾਣਾ ਹੋ ਗਿਆ।
ਸਾਡੇ- ਮੈਂ ਕਹਿੰਦਾ ਜੀ ਹਜ਼ਾਰਾਂ ਸਾਲ ਪੁਰਾਣਾ ਹੈ। ਇਹ ਤੁਸੀਂ ਕਾਮਨ ਚੀਜ਼ ਹੈ, ਹਰ ਘਰ ਨੇ ਵਰਤੀ ਹੋਣੀ ਸਾਡੇ ਪੰਜਾਬ ਦੇ, ਇਹਨੂੰ ਕਹਿੰਦੇ ਆ ਜੋਸ਼ਾਂਦਾ।
ਬਿਲਕੁਲ ਠੀਕ ਹੈ ਜੀ।
ਇਹ ਜੋਸ਼ਾਂਦੇ ਵਾਲਾ ਨੁਸਖਾ ਹੈ, ਦਸ ਚੀਜ਼ਾਂ ਪੈਂਦੀਆਂ।
ਅੱਛਾ।
ਦਸ ਵਿੱਚੋਂ ਛੇ ਮੈਂ ਤੁਹਾਨੂੰ ਦਿਖਾਤੀਆਂ।
ਠੀਕ ਹੈ।
ਚਾਰ ਦਾ ਨਾਂ ਦੱਸ ਦੂੰਗਾ ਮੈਂ। ਉਹ ਪਾ ਕੇ ਇਹਨੂੰ ਰਾਤੀ ਉਬਾਲ ਲਓ।
ਠੀਕ ਹੈ।
ਸਵੇਰੇ ਇਹਦਾ ਪਾਣੀ ਪੀ ਲਓ, ਕਾੜਾ।
ਠੀਕ ਹੈ।
ਕਿਸੇ ਚੀਜ਼ ਨੂੰ ਲੈਣ ਦੀ ਲੋੜ ਨਹੀਂ, ਤੁਹਾਨੂੰ ਕੋਈ ਸਾਹ ਦੀ ਦਿੱਕਤ ਨਹੀਂ ਆਏਗੀ, ਕੋਈ ਐਸਿਡਿਟੀ ਨਹੀਂ ਬਣੇਗੀ, ਕੋਈ ਗੈਸ ਨਹੀਂ ਬਣੇਗੀ, ਕਬਜ਼ ਵੀ ਨਹੀਂ ਹੋਏਗੀ, ਕਿਉਂਕਿ ਅਸੀਂ ਇਹਦੇ 'ਚ ਸਨਾ ਪੱਤੀ ਪਾ ਰਹੇ ਹਾਂ।
ਠੀਕ ਹੈ ਜੀ।
ਇਸ ਨੁਸਖੇ 'ਚ ਇਹ ਕਬਜ਼ ਹੀ ਨਹੀਂ ਹੋਣ ਦਿੰਦੀ। ਮੁਲੱਠੀ ਪਏਗੀ ਇਹਦੇ 'ਚ, ਤੁਹਾਡੇ ਗਲੇ ਨੂੰ ਬਿਲਕੁਲ ਠੀਕ ਰੱਖਦੀ ਹੈ।
ਠੀਕ ਹੈ।
ਬਨਫਸ਼ਾ ਰਾਮਬਾਣ ਇਲਾਜ ਹੈ ਬਨਫਸ਼ਾ, ਕਿਸੇ ਨੂੰ ਵੀ ਕਿੰਨੀ ਵੀ ਪੁਰਾਣੀ ਖੰਘ ਹੋਵੇ, ਉਹਨੂੰ ਕੱਲਾ ਬਨਫਸ਼ਾ ਉਬਾਲ ਉਬਾਲ ਕੇ ਪਿਆਣ ਲੱਗ ਜਾਓ, ਸੀਓਪੀਡੀ, ਦਮਾ, ਅਸਥਮਾ, ਜਿਹੜੇ ਇਨਹੇਲਰ ਲੈਂਦੇ ਆ ਉਹ ਬੰਦ ਹੋ ਜਾਂਦਾ ਤਿੰਨ ਦਿਨਾਂ ਦੇ ਅੰਦਰ ਅੰਦਰ। ਜਿਹੜਾ ਬੰਦਾ ਇਸ ਪੋਲਿਊਸ਼ਨ ਕਰਕੇ ਉਹਨੂੰ ਇਹ ਲੱਗਦਾ ਮੈਨੂੰ ਖੰਘ ਹੈ, ਜ਼ੁਕਾਮ ਹੈ, ਐਲਰਜੀ ਹੈ, ਠੀਕ ਹੋ ਜਾਏਗਾ। ਕਿਸੇ ਨੂੰ ਅਸਥਮਾ ਦੀ ਦਿੱਕਤ ਹੈ, ਇਹ ਰੈਗੂਲਰ ਨੁਸਖਾ ਇੱਕ ਮਹੀਨਾ ਲੈਣ ਲੱਗ ਜਾਓ, ਉਹਦਾ ਇਨਹੇਲਰ ਬੰਦ ਹੋ ਜਾਏਗਾ। ਤੇ ਮੇਰੇ ਸ਼ਰੋਤਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਜਿਹੜੇ ਇੰਨਾ ਪਿਆਰ ਸਤਿਕਾਰ ਦੇ ਰਹੇ ਹੈ। ਤੁਸੀਂ ਇਹ ਸਮਝੋ ਜੀ ਬਈ ਬਿਲਕੁਲ ਸੀਮਾ ਤੇ ਖੜੇ ਹਾਂ ਹੁਣ ਅਸੀਂ, ਇੰਨਾ ਜ਼ਿਆਦਾ ਪੋਲਿਊਸ਼ਨ ਹੈ ਪੂਰਾ, ਜਿਵੇਂ ਤੁਸੀਂ ਕਿਹਾ ਨਾ ਗੈਸ ਦਾ ਚੈਂਬਰ ਬਣ ਗਿਆ। ਇਹ ਦਿੱਲੀ ਨਹੀਂ, ਹਰਿਆਣਾ, ਪੰਜਾਬ, ਹਰ ਜਗ੍ਹਾ ਹੋ ਗਿਆ। ਇੰਨਾ ਜ਼ਿਆਦਾ ਪੋਲਿਊਸ਼ਨ ਹੋ ਗਿਆ ਹੈ, ਜਦੋਂ ਇਹ ਮੌਸਮ ਚੇਂਜ ਹੁੰਦਾ ਹੈ, ਹਰ ਘਰ ਵਿੱਚ ਖੰਘ, ਜ਼ੁਕਾਮ, ਸਾਹ ਦੀ ਦਿੱਕਤ। ਜਿਹੜੇ ਲੋਕੀ ਅਸਥਮਾ ਨਾਲ ਪਰੇਸ਼ਾਨ ਹੈ, ਉਹਨਾਂ ਨੂੰ ਪਤਾ ਹੈ ਵੀ ਇਹ ਟਾਈਮ ਕੱਢਣਾ ਕਿੰਨਾ ਔਖਾ ਹੈ ਉਹਨਾਂ ਤੇ ਇਹ ਟਾਈਮ ਕੱਢਣ ਵਾਸਤੇ ਸਾਡੇ ਵੱਡੇ ਬਜ਼ੁਰਗਾਂ ਨੇ ਪੁਰਾਣੇ ਟਾਈਮ ਵਿੱਚ ਇੱਕ ਚੀਜ਼ ਬਣਾਈ ਹੋਈ ਸੀ, ਫਾਰਮੂਲਾ ਬਣਾਇਆ ਹੋਇਆ ਸੀ।
ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਗੱਲ।
ਮੇਰਾ ਅੱਜ ਮਨ ਕੀਤਾ ਵੀ ਮੈਂ ਉਹ ਫਾਰਮੂਲਾ ਆਪਣੇ ਪੰਜਾਬ ਦੇ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਜ਼ਰੂਰ ਸਾਂਝਾ ਕਰਾਂ, ਤਾਂ ਕਿ ਜਿਹੜੀ ਇਹ ਦਿੱਕਤਾਂ ਆ ਰਹੀਆਂ, ਸਰਦੀ, ਖਾਂਸੀ, ਜ਼ੁਕਾਮ, ਅਪਰ ਰੈਸਪੀਰੇਟਰੀ ਟਰੈਕ ਇਨਫੈਕਸ਼ਨ, ਉੱਪਰ ਦਾ ਕੋਈ ਇਨਫੈਕਸ਼ਨ ਹੋ ਜਾਂਦਾ ਹੈ। ਫਿਰ ਅਸੀਂ ਕਹਿੰਦੇ ਹਾਂ ਲੋਅਰ ਰੈਸਪੀਰੇਟਰੀ ਟਰੈਕ ਇਨਫੈਕਸ਼ਨ, ਥੱਲੇ ਦਾ ਇਨਫੈਕਸ਼ਨ, ਜਿਵੇਂ ਸੀਓਪੀਡੀ ਹੋ ਗਿਆ, ਅਸਥਮਾ ਹੋ ਗਿਆ, ਬ੍ਰੋਂਕਾਈਟਿਸ ਹੋ ਗਿਆ, ਬ੍ਰੋਂਕਿਓਐਕਟੈਸਿਸ ਹੋ ਗਿਆ।
ਇਹ ਜਿੰਨੀ ਪ੍ਰੋਬਲਮ ਹੈ ਜਿਹੜੀ ਛਾਤੀ ਦੇ ਨਾਲ ਜੁੜੀਆਂ ਹੋਈਆਂ, ਉਹ ਸਾਰੀ ਠੀਕ ਹੋਣ, ਐਲਰਜੀ ਨਾ ਹੋਵੇ ਕਿਸੇ ਨੂੰ।
ਹੂੰ
ਇਹਦੇ ਕਰਕੇ ਫਿਰ ਬੁਖਾਰ ਹੋ ਜਾਂਦਾ ਹੈ, ਨਿਮੋਨੀਆ ਬਣ ਜਾਂਦਾ ਹੈ, ਉਹ ਦਿੱਕਤ ਨਾ ਆਵੇ ਤਾਂ ਕਿ ਤੁਹਾਨੂੰ ਫਿਰ ਕਿਤੇ ਹਸਪਤਾਲ ਜਾ ਕੇ ਭਰਤੀ ਨਾ ਆਉਣਾ ਪਵੇ। ਤੁਸੀਂ ਆਪਣਾ ਇਲਾਜ ਆਪਣੇ ਘਰੇ ਹੀ ਕਰ ਲਓ। ਜਦੋਂ ਤੋਂ ਆਯੁਰਵੇਦ ਦਾ ਹੈ ਤਾਂ ਦਾ ਨੁਸਖਾ ਹੈ ਜੀ ਸਾਡੇ, ਮੈਂ ਕਹਿੰਦਾ ਜੀ ਹਜ਼ਾਰਾਂ ਸਾਲ ਪੁਰਾਣਾ ਹੈ।
ਤਾਂ ਫਿਰ ਸਦੀਆਂ ਪੁਰਾਣਾ ਹੋ ਗਿਆ। ਹੂੰ
ਇਹ ਤੁਸੀਂ ਕਾਮਨ ਚੀਜ਼ ਹੈ, ਹਰ ਘਰ ਨੇ ਵਰਤੀ ਹੋਣੀ ਸਾਡੇ ਪੰਜਾਬ ਦੇ, ਇਹਨੂੰ ਕਹਿੰਦੇ ਆ ਜੋਸ਼ਾਂਦਾ।
ਬਿਲਕੁਲ ਠੀਕ ਹੈ ਜੀ।
ਇਹ ਜੋਸ਼ਾਂਦੇ ਵਾਲਾ ਨੁਸਖਾ ਹੈ, ਦਸ ਚੀਜ਼ਾਂ ਪੈਂਦੀਆਂ, ਦਸ ਵਿੱਚੋਂ ਛੇ ਮੈਂ ਤੁਹਾਨੂੰ ਦਿਖਾਤੀਆਂ, ਚਾਰ ਦਾ ਨਾਂ ਦੱਸ ਦੂੰਗਾ ਮੈਂ।
ਅੱਛਾ, ਠੀਕ ਹੈ,
ਉਹ ਪਾ ਕੇ ਇਹਨੂੰ ਰਾਤੀ ਉਬਾਲ ਲਓ, ਸਵੇਰੇ ਇਹਦਾ ਪਾਣੀ ਪੀ ਲਓ ਕਾੜਾ।
ਠੀਕ ਹੈ, ਠੀਕ ਹੈ,
ਕਿਸੇ ਚੀਜ਼ ਨੂੰ ਲੈਣ ਦੀ ਲੋੜ ਨਹੀਂ, ਤੁਹਾਨੂੰ ਕੋਈ ਸਾਹ ਦੀ ਦਿੱਕਤ ਨਹੀਂ ਆਏਗੀ, ਕੋਈ ਐਸਿਡਿਟੀ ਨਹੀਂ ਬਣੇਗੀ, ਕੋਈ ਗੈਸ ਨਹੀਂ ਬਣੇਗੀ, ਕਬਜ਼ ਵੀ ਨਹੀਂ ਹੋਏਗੀ, ਕਿਉਂਕਿ ਅਸੀਂ ਇਹਦੇ 'ਚ ਸਨਾ ਪੱਤੀ ਪਾ ਰਹੇ ਹਾਂ ਇਸ ਨੁਸਖੇ 'ਚ।
ਠੀਕ ਹੈ ਜੀ।
ਇਹ ਕਬਜ਼ ਹੀ ਨਹੀਂ ਹੋਣ ਦਿੰਦੀ ਸਨਾ ਪੱਤੀ।
ਓਕੇ,
ਮੁਲੱਠੀ ਪਏਗੀ ਇਹਦੇ 'ਚ, ਤੁਹਾਡੇ ਗਲੇ ਨੂੰ ਬਿਲਕੁਲ ਠੀਕ ਰੱਖਦੀ ਹੈ।
ਠੀਕ ਹੈ,
ਬਨਫਸ਼ਾ ਰਾਮਬਾਣ ਇਲਾਜ ਹੈ ਬਨਫਸ਼ਾ, ਕਿਸੇ ਨੂੰ ਵੀ ਕਿੰਨੀ ਵੀ ਪੁਰਾਣੀ ਖੰਘ ਹੋਵੇ ਉਹਨੂੰ ਕੱਲਾ ਬਨਫਸ਼ਾ ਉਬਾਲ ਉਬਾਲ ਕੇ ਪਿਆਣ ਲੱਗ ਜਾਓ, ਸੀਓਪੀਡੀ, ਦਮਾ, ਅਸਥਮਾ, ਜਿਹੜੇ ਇਨਹੇਲਰ ਲੈਂਦੇ ਆ ਉਹ ਬੰਦ ਹੋ ਜਾਂਦਾ।
ਓਕੇ,
ਖਾਸ ਚੀਜ਼ ਹੈ ਗਾਜਬਾਨ ਕਹਿੰਦੇ ਇਹਨੂੰ।
ਠੀਕ ਹੈ ਜੀ,
ਗਾਜਬਾਨ, ਇੰਨੀ ਕੁ ਗਾਜਬਾਨ ਲੈ ਲਓ, ਦੋ ਇਲਾਇਚੀ,
ਠੀਕ ਹੈ ਜੀ, ਠੀਕ ਹੋ ਗਿਆ,
ਦੋ ਇਲਾਇਚੀ, ਇੰਨਾ ਕੁ ਗੁਲਾਬ ਦੀ ਪੰਖੜੀਆਂ,
ਠੀਕ ਹੈ,
ਇੰਨੀ ਕੁ ਮੁਲੱਠੀ,
ਠੀਕ ਹੋ ਗਿਆ ਜੀ,
ਇੰਨੀ ਕੁ ਸਨਾ ਪੱਤੀ,
ਠੀਕ ਹੋ ਗਿਆ ਜੀ। ਇੰਨੀ ਕੁ ਬਨਫਸ਼ਾ, ਠੀਕ ਹੈ ਜੀ,
ਇੰਨੀ ਕੁ ਬਨਫਸ਼ਾ, ਇਹ ਲੈ ਲਿਆ। ਹੁਣ ਇਹਦੇ 'ਚ ਤੁਸੀਂ ਕੀ ਪਾਣਾ? ਮੁਨੱਕਾ ਪਾ ਲਓ,
ਠੀਕ ਹੈ,
ਅੰਜੀਰ ਪਾ ਲਓ, ਲਸੂੜਾ ਪਾ ਲਓ, ਉਨਾਬ ਬੇਰ ਪਾ ਲਓ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਚਾਰ ਚੀਜ਼ਾਂ ਹੋਰ ਪਾ ਲਓ, ਇੱਕ ਉਨਾਬ ਬੇਰ, ਇੱਕ ਲਸੂੜਾ।
ਉਨਾਬ ਬੇਰ ਕੀ ਹੁੰਦਾ ਜੀ?
ਉਨਾਬ ਬੇਰ ਬੇਰ ਵਰਗਾ ਹੁੰਦਾ ਹੈ, ਲਾਲ ਰੰਗ ਦਾ, ਇੰਨਾ ਕੁ ਹੁੰਦਾ, ਉਹ ਇੱਕ ਪਾ ਲਓ।
ਓਕੇ, ਠੀਕ,
ਇਹਨੂੰ ਸਾਰੇ ਨੂੰ ਰਾਤ ਨੂੰ ਭਿਗੋ ਕੇ ਰੱਖ ਦਿਓ ਇੰਨਾ ਕੁ।
ਠੀਕ ਹੈ,
ਇਹਨੂੰ ਭਿਗਾਉਣਾ ਹੈ ਅੱਠ ਸੌ ਐਮ ਐਲ ਪਾਣੀ ਦੇ ਵਿੱਚ, ਲਗਭਗ ਦੋ ਗਲਾਸ ਪਾਣੀ 'ਚ।
ਠੀਕ ਹੈ।
ਸਵੇਰੇ ਇਹਨੂੰ ਉਬਾਲ ਲਓ, ਜਦੋਂ ਪਾਣੀ ਅੱਧਾ ਗਲਾਸ ਰਹਿ ਜੇ ਇਹਨੂੰ ਛਾਣ ਕੇ ਪੀ ਲਓ, ਇਹਨੂੰ ਸੁੱਟ ਦਿਓ ਤੇ ਪਾਣੀ ਨੂੰ ਪੀ ਲਓ।
ਹੂੰ
ਤਿੰਨ ਦਿਨਾਂ ਦੇ ਅੰਦਰ ਅੰਦਰ ਜਿਹੜਾ ਬੰਦਾ ਇਸ ਪੋਲਿਊਸ਼ਨ ਕਰਕੇ ਉਹਨੂੰ ਇਹ ਲੱਗਦਾ ਮੈਨੂੰ ਖੰਘ ਹੈ, ਜ਼ੁਕਾਮ ਹੈ, ਐਲਰਜੀ ਹੈ, ਠੀਕ ਹੋ ਜਾਏਗਾ। ਕਿਸੇ ਨੂੰ ਅਸਥਮਾ ਦੀ ਦਿੱਕਤ ਹੈ, ਇਹ ਰੈਗੂਲਰ ਨੁਸਖਾ ਇੱਕ ਮਹੀਨਾ ਲੈਣ ਲੱਗ ਜਾਓ, ਉਹਦਾ ਇਨਹੇਲਰ ਬੰਦ ਹੋ ਜਾਏਗਾ।
ਬਹੁਤ ਵੱਡੀ ਗੱਲ ਹੈ ਡਾਕਟਰ ਸਾਹਿਬ।
ਮੈਂ ਕਹਿੰਦਾ ਜੀ ਇਹ ਵਰਤੋ, ਫਿਰ ਦੱਸੋ ਤੁਹਾਡੀ ਵੀਡੀਓ ਤੇ। ਨੁਸਖਾ ਅਗਰ ਠੀਕ ਬਣ ਗਿਆ, ਕੰਮ ਕਰਦਾ।
ਹੂੰ
ਔਰ ਇਹ ਸਾਰੀ ਚੀਜ਼ਾਂ ਪੰਸਾਰੀ ਤੋਂ ਮਿਲਦੀਆਂ ਬਿਲਕੁਲ।
ਨਾਰਮਲ ਮਿਲ ਜਾਂਦੇ ਨੇ,
ਦੇਖੋ ਮੁਨੱਕਾ ਅਸੀਂ ਵਰਤਨੇ ਆ ਸਾਹ ਵਾਸਤੇ, ਅੰਜੀਰ ਵਰਤਨੇ ਆ, ਉਨਾਬ ਬੇਰ ਵਰਤਨੇ ਆ, ਬਨਫਸ਼ਾ ਕੱਲਾ ਹੀ ਕੰਮ ਕਰਦੀ, ਲਸੂੜਾ ਕਹਿੰਦੇ ਆ।
ਠੀਕ ਹੈ। ਹੂੰ ਜਿਹਨਾਂ ਨੂੰ ਲਸੂੜਾ ਕਹਿ ਦਿੰਦੇ ਅਸੀਂ, ਠੀਕ ਹੈ।
ਉਨਾਬ ਬੇਰ ਅਲੱਗ ਹੈ, ਲਸੂੜਾ ਅਲੱਗ ਹੈ, ਲਸੂੜਾ ਅਲੱਗ ਹੈ।
ਅੱਛਾ, ਲਸੂੜਾ ਅਲੱਗ ਹੈ
ਇਹ ਜਿਹੜੀ ਬਨਫਸ਼ਾ ਹੈ ਨਾ, ਇਹ ਜਿਹੜੇ ਐਲਵੀਓਲਾਈ ਹੁੰਦੇ ਆ ਫੇਫੜਿਆਂ ਦੇ ਅੰਦਰ, ਜਿਨ੍ਹਾਂ ਦੇ ਅੰਦਰ ਕਫ ਜੰਮ ਜਾਂਦੀ ਹੈ, ਜਿਹਦੇ ਕਰਕੇ ਅਸਥਮਾ ਵਾਲੇ ਮਰੀਜ਼ ਨੂੰ ਸੀਟੀ ਦੀ ਆਵਾਜ਼ ਆਉਂਦੀ ਹੈ।
ਜੀ।
ਹਾਂ, ਜਿਵੇਂ ਸੀਟੀ ਵੱਜਦੀ ਹੈ, ਉਹ ਆਵਾਜ਼ ਆਉਂਦੀ ਹੈ।
ਹਾਂਜੀ ਹਾਂਜੀ।
ਇਹ ਉੱਥੋਂ ਖੁਰਚ ਖੁਰਚ ਕੇ ਕਫ ਨੂੰ ਬਾਹਰ ਨਿਕਾਲ ਦਿੰਦੀ ਹੈ।
ਓਕੇ, ਤੇ ਜਿਹਨਾਂ ਨੂੰ ਬਲਗਮ ਬਹੁਤ ਬਣਦੀ ਜੀ ਇਹ ਦਿਨਾਂ 'ਚ?
ਉਹਦੇ ਵਾਸਤੇ ਵੀ ਬਨਫਸ਼ਾ ਹੈ, ਮੁਲੱਠੀ ਹੈ, ਕੰਮ ਕਰੂਗੀ।
ਅੱਛਾ।
ਨਾਲੇ ਦਾਖ ਹੈ।
ਤੇ ਜਿਹਨਾਂ ਦੀ ਛਾਤੀ ਬੋਲਦੀ ਹੈ ਜੀ ਖਾਂਸ ਕਰ ਖਾਂਸ ਖਾਂਸ ਖੜ ਖੜ, ਹਾਂਜੀ।
ਖੰਘ ਕਰਕੇ ਜਿਨ੍ਹਾਂ ਦੀ ਖੜ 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 ਵੱਜਦੀ ਹੈ, ਇਹ ਫਾਰਮੂਲਾ ਲਵੇ ਜੀ। ਤੁਸੀਂ ਮੇਰੀ ਗੱਲ ਫੜ ਲਈ, ਮੈਂ ਇਹੀ ਵਰਡ ਸੋਚ ਰਿਹਾ ਸੀ ਵੀ ਕੀ ਵਰਡ ਹੈ ਉਹ, ਤੁਸੀਂ ਬਿਲਕੁਲ ਰੱਖਿਆ। ਜਿਹਦੀ ਛਾਤੀ ਖੜ ਖੜ ਕਰਦੀ ਹੈ ਨਾ, ਉਹਦੇ ਵਾਸਤੇ ਇਹ ਰਾਮਬਾਣ ਨੁਸਖਾ ਹੈ।
ਹਾਂਜੀ,
ਇਹ ਨੁਸਖਾ ਸਿਰਫ ਪੰਜ ਦਿਨ ਵਰਤਣਾ ਹੈ। ਮੈਂ ਫਿਰ ਦੱਸ ਦੇਣਾ, ਦਸ ਚੀਜ਼ਾਂ ਹੈਗੀਆਂ: ਗਾਜਵਾਨ, ਛੋਟੀ ਇਲਾਇਚੀ, ਗੁਲਾਬ ਦੇ ਫੁੱਲ, ਮੁਲੱਠੀ, ਸਨਾਏ ਪੱਤੀ, ਬਨਫਸ਼ਾ, ਮੁਨੱਕਾ
ਠੀਕ ਹੈ, ਬਣਾ ਜੀ।
ਮੁਨੱਕਾ, ਉਨਾਬੇਰ, ਲਸੂੜਾ।
ਹੂੰ
ਇਹ ਚੀਜ਼ਾਂ ਦੀ ਵਰਤੋਂ ਕਰੋ, ਦਸੋਂ ਚੀਜ਼ਾਂ ਤੁਹਾਨੂੰ ਫਿੱਟ ਬਣਾ ਦੇਣਗੀਆਂ। ਨਹੀਂ ਬਣਾ ਸਕਦੇ, ਅਸੀਂ ਬੈਠੇ ਹਾਂ।
ਹੂੰ
ਇਹ ਚਵਨਪ੍ਰਾਸ਼ ਤੇ ਜ਼ਬਰਦਸਤ ਕੰਮ ਕਰਦਾ ਹੈ। ਜਿਹੜਾ ਦਿਲ ਦੀ ਪ੍ਰੋਬਲਮ ਦਾ ਸਾਈਨ ਹੈ ਨਾ, ਉਹ ਸਾਈਨ ਕੀ ਹੈ? ਤੁਹਾਨੂੰ ਘਬਰਾਹਟ ਹੁੰਦੀ ਹੈ, ਤਰੇਲੀਆਂ ਆਉਂਦੀਆਂ, ਪਸੀਨਾ ਜਿਹਨੂੰ ਕਹਿੰਦੇ ਆ, ਠੰਡਾ ਪਸੀਨਾ ਆਉਂਦਾ। ਉਹਦੇ 'ਚ ਕੀ ਹੈ? ਉਹਦੇ 'ਚ ਹਾਰਟ 'ਚ ਬਲੋਕੇਜ ਹੁੰਦੀ ਹੈ, ਕੋਲੇਸਟ੍ਰੋਲ ਜੰਮਦਾ। ਉਹਦਾ ਵੀ ਇਲਾਜ ਹੈ, ਘਰੇਲੂ ਨੁਸਖਾ ਹੈ।
ਠੀਕ ਹੈ, ਠੀਕ।
ਮੈਂ ਕਈ ਵਾਰੀ ਦੱਸ ਚੁੱਕਿਆ ਪਿੱਛੇ, ਅਰਜੁਨ ਛਾਲ, ਧਮਾਸਾ, ਪੁਸ਼ਕਰ ਮੂਲ ਮਿਲਾ ਕੇ ਪੀਓ, ਠੀਕ ਰਹੋਗੇ, ਕੋਲੇਸਟ੍ਰੋਲ ਨਹੀਂ ਵਧੇਗਾ, ਹਾਰਟ ਦੀ ਪ੍ਰੋਬਲਮ ਨਹੀਂ ਹੋਏਗੀ। ਪਰ ਜਿਹੜੀ ਇਹ ਦਿੱਕਤ ਹੈ ਸਾਹ ਵਾਲੀ, ਸਾਹ ਵਾਲੀ ਦਿੱਕਤ 'ਚ ਪੈੜੀ ਚੜ੍ਹਦੇ ਹੋਏ ਤੁਹਾਨੂੰ ਸਾਹ ਚੜ੍ਹ ਗਿਆ, ਸੀਟੀ ਦੀ ਆਵਾਜ਼ ਆਈ, ਕੜਕੜ ਦੀ ਆਵਾਜ਼ ਆਈ ਛਾਤੀ 'ਚੋਂ, ਉਹਦੇ 'ਚ ਇਹ ਫਾਰਮੂਲਾ ਕੰਮ ਕਰਦਾ।
ਹੂੰ ਹੂੰ
ਜਿਵੇਂ ਹੀ ਤੁਹਾਡਾ ਸਾਹ ਠੀਕ ਹੋਏਗਾ, ਉਹ ਪਿਓਰ ਆਕਸੀਜਨ ਬਲੱਡ 'ਚ ਆਏਗੀ, ਬਲੱਡ 'ਚ ਆਕਸੀਜਨ ਆਏਗੀ, ਕੋਈ ਕੋਲੇਸਟ੍ਰੋਲ ਨਹੀਂ, ਕੋਈ ਹਾਰਟ ਦੀ ਪ੍ਰੋਬਲਮ ਨਹੀਂ, ਹਾਰਟ ਪੂਰੀ ਤਰ੍ਹਾਂ ਕੰਮ ਕਰੇਗਾ, ਕੋਈ ਐਂਜੀਓਗ੍ਰਾਫੀ ਕਰਾਉਣ ਦੀ ਲੋੜ ਨਹੀਂ, ਕੋਈ ਸਟੰਟ ਕਰਾਉਣ ਦੀ ਲੋੜ ਨਹੀਂ। ਜੇ ਤੁਹਾਨੂੰ ਲੱਗਦਾ ਤੁਹਾਡਾ ਕੋਲੇਸਟ੍ਰੋਲ ਵਧਿਆ ਹੋਇਆ ਹੈ, ਇਸ ਫਾਰਮੂਲੇ ਦੇ ਨਾਲ ਨਾਲ ਤੁਸੀਂ ਵਰਤੋਂ ਕਰਨੀ ਹੈ ਪੁਸ਼ਕਰ ਮੂਲ, ਧਮਾਸਾ, ਅਰਜੁਨ ਛਾਲ, ਤਿੰਨਾਂ ਦੀ ਇੱਕ ਚਮਚ ਅਰਜੁਨ ਛਾਲ, ਅੱਧੀ ਚਮਚ ਧਮਾਸਾ, ਅੱਧਾ ਚਮਚ ਪੁਸ਼ਕਰ ਮੂਲ। ਪਾਣੀ 'ਚ ਅੱਠ ਸੌ ਐਮ ਐਲ ਪਾਣੀ 'ਚ ਉਬਾਲ ਲਓ।
ਹੂੰ
ਜਦੋਂ ਸਵੇਰੇ ਅੱਧਾ ਗਲਾਸ ਰਹਿ ਜੇ, ਉਹਨੂੰ ਪੀਣ ਲੱਗ ਜਾਓ। ਤਿੰਨ ਮਹੀਨੇ 'ਚ ਟ੍ਰਾਈਗਲਿਸਰਾਈਡ ਚਾਰ ਸੌ ਤੋਂ ਵੱਧ ਹੈ, ਘਟ ਜਾਣਗੇ। ਕੋਲੇਸਟ੍ਰੋਲ ਤਿੰਨ ਸੌ ਤੋਂ ਉੱਤੇ ਹੈ, ਘਟ ਜਾਏਗਾ। ਐਲ ਡੀ ਐਲ ਤੁਹਾਡਾ ਡੇਢ ਸੌ ਤੋਂ ਉੱਤੇ ਹੈ, ਘਟ ਕੇ ਨੋਰਮਲ ਆ ਜਾਏਗਾ, ਸੌ ਤੋਂ ਥੱਲੇ ਆ ਜਾਏਗਾ। ਇਹ ਸਾਰੀ ਚੀਜ਼ਾਂ ਸੈਟਲ ਕਰ ਦਿੰਦਾ। ਇਹ ਉਹਨਾਂ ਨੂੰ ਬਾਹਰ ਕੱਢਣ ਵਿੱਚ ਸਕਸ਼ਮ ਹੈ। ਤੇ ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸਿਆ ਸੀ ਫਾਰਮੂਲਾ ਸਾਡਾ ਚਵਨਪ੍ਰਾਸ਼ ਵਾਲਾ, ਚਵਨਪ੍ਰਾਸ਼ ਇਸ ਸੀਜ਼ਨ ਵਿੱਚ ਆਂਵਲਾ ਕਿਉਂ ਆਉਂਦਾ?
ਜੀ। ਹੂੰ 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 ਹੂੰ
ਕਿਉਂਕਿ ਇਮਿਊਨਿਟੀ ਦੇਣੀ ਹੁੰਦੀ ਹੈ ਇਸੇ ਵਾਸਤੇ। ਉਹਨੂੰ ਕਰਨ ਵਿੱਚ ਆਂਵਲੇ ਦਾ ਚਵਨਪ੍ਰਾਸ਼ ਇਹ ਹੰਡਰਡ ਪਰਸੈਂਟ ਕਾਮਯਾਬ ਹੈ ਤੁਹਾਡੇ ਸਾਹ ਦੇ ਰੋਗਾਂ ਨੂੰ ਠੀਕ ਕਰਨ ਵਾਸਤੇ।
ਹੂੰ ਹੂੰ
ਉਹਨਾਂ ਨੂੰ ਕਹੋ ਹੁਣ ਫੋਨ ਕਰਨ ਸਾਨੂੰ ਤੇ ਫਟਾਫਟ ਬੁਕਿੰਗ ਕਰਾ ਲੈਣ ਚਵਨਪ੍ਰਾਸ਼ ਦੀ।
ਠੀਕ ਹੈ
ਅੱਛਾ, ਇਹਦੀ ਇੱਕ ਹੋਰ ਖਾਸੀਅਤ ਹੈ, ਮੈਂ ਤੁਹਾਡੇ ਮਾਧਿਅਮ ਤੋਂ ਹੀ ਦੱਸਣਾ ਚਾਹਾਂਗਾ।
ਜੀ,
ਇਸ ਚਵਨਪ੍ਰਾਸ਼ ਵਿੱਚ ਚੀਨੀ ਨਹੀਂ ਹੈ, ਸ਼ਹਿਦ ਹੈ, ਗੁੜ ਹੈ, ਆਂਵਲਾ ਹੈ, ਜੜੀ ਬੂਟੀਆਂ ਚਾਲੀ ਤੋਂ ਵੱਧ।
ਠੀਕ ਹੈ,
ਇਹਦੇ 'ਚ ਪ੍ਰੀਜ਼ਰਵੇਟਿਵ ਨਹੀਂ ਹੈ। ਜਦੋਂ ਪ੍ਰੀਜ਼ਰਵੇਟਿਵ ਨਹੀਂ ਹੁੰਦਾ ਕਿਸੇ ਚੀਜ਼ ਵਿੱਚ, ਉਹਦੇ ਖਰਾਬ ਹੋਣ ਦੇ ਚਾਂਸਸ ਵੱਧਦੇ ਆ।
ਠੀਕ ਹੈ। ਓਬਵੀਅਸਲੀ ਗੱਲ ਹੈ ਜੀ, ਓਬਵੀਅਸਲੀ ਗੱਲ ਹੈ।
ਪ੍ਰੀਜ਼ਰਵੇਟਿਵ ਜਿਹੜਾ ਹੈ ਉਹ ਪ੍ਰੋਡਕਟ ਨੂੰ ਬਚਾਉਂਦਾ, ਪਰ ਉਹ ਅੰਦਰ ਜਾ ਕੇ ਤੁਹਾਡੇ ਲੀਵਰ ਨੂੰ, ਕਿਡਨੀ ਨੂੰ, ਇਹਨਾਂ ਨੂੰ ਹਾਰਮ ਡੈਮੇਜ ਕਰਦਾ।
ਨਾ ਨਾ ਡੈਮੇਜ ਕਰ। ਠੀਕ ਹੈ ਜੀ।
ਅਸੀਂ ਤੁਹਾਨੂੰ ਕਹਿ ਰਹੇ ਹਾਂ ਇਹਦੇ 'ਚ ਪ੍ਰੀਜ਼ਰਵੇਟਿਵ ਨਹੀਂ ਹੈ। ਮੇਰੀ ਹੱਥ ਬੰਨ੍ਹ ਕੇ ਤੁਹਾਡੇ ਨਾਲ ਇੱਕ ਹੀ ਅਰਦਾਸ ਹੈ, ਗੁਜ਼ਾਰਿਸ਼ ਹੈ ਤੁਹਾਡੇ ਨਾਲ ਕਿ ਇਹਨੂੰ ਠੰਡੀ ਜਗ੍ਹਾ ਤੇ ਰੱਖਣਾ ਹੈ ਜਿੱਥੇ ਟੈਂਪਰੇਚਰ ਅਠਾਰਾਂ ਡਿਗਰੀ ਤੋਂ ਘੱਟ ਹੋਏ, ਕਿਉਂਕਿ ਅਸੀਂ ਪ੍ਰੀਜ਼ਰਵੇਟਿਵ ਨਹੀਂ ਪਾਇਆ ਹੋਇਆ ਇਹਦੇ 'ਚ।
ਮਤਲਬ ਹੂੰ
ਇਹ ਨਾ ਹੋਵੇ ਤੁਸੀਂ ਪੈਸੇ ਵੀ ਲਾਓ ਤੇ ਇਹ ਖਰਾਬ ਹੋਵੇ।
ਹੂੰ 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 ਕਈ ਵਾਰ ਪਾਣੀ ਵੀ ਲੱਗ ਜਾਂਦਾ ਜੀ ਕੋਈ।
ਪਾਣੀ ਦੇਖੋ, ਕਿਸੇ ਨੇ ਚਮਚ, ਗੰਦੀ ਚਮਚ ਮਾਰਤੀ, ਅਸੀਂ ਅਚਾਰ ਨਾਲ, ਅਚਾਰ ਵਾਲਾ ਕੰਮ ਹੈ ਨਾ, ਤੁਸੀਂ ਅਚਾਰ ਦੋ ਦੋ ਸਾਲ ਨਹੀਂ ਖਰਾਬ ਹੁੰਦਾ, ਤੁਸੀਂ ਗਿੱਲੀ ਚਮਚ ਨਾਲ ਅਚਾਰ ਕੱਢ ਲਓ, ਅਗਲੇ ਦਿਨ ਖਰਾਬ ਹੋ ਜਾਊਗਾ।
ਹਾਂਜੀ। ਹੂੰ ਹੂੰ ਹੂੰ
ਇਹਦਾ ਖਾਸ ਧਿਆਨ ਰੱਖਣਾ ਹੈ, ਅੰਮ੍ਰਿਤ ਹੈ, ਅੰਮ੍ਰਿਤ ਨੂੰ ਅੰਮ੍ਰਿਤ ਦੀ ਤਰ੍ਹਾਂ ਵਰਤਣਾ ਹੈ, ਇਹਨੂੰ ਉਦਾਂ ਹੀ ਵਰਤੋ, ਇਹਨੂੰ ਚੂਰਨ ਦੀ ਤਰ੍ਹਾਂ ਨਾ ਵਰਤੋ, ਅੰਮ੍ਰਿਤ ਨੂੰ ਅੰਮ੍ਰਿਤ ਦੀ ਤਰ੍ਹਾਂ ਵਰਤੋ।
ਠੀਕ ਹੈ। ਚੂਰਨ ਦੀ ਤਰ੍ਹਾਂ ਨਾ ਵਰਤੀਏ। ਜੀ ਜੀ ਜੀ।
ਇਹ ਤੁਹਾਡੇ ਸਵਾਸਥ ਨੂੰ ਬਿਲਕੁਲ ਠੀਕ ਰੱਖੇਗਾ, ਤੁਹਾਡੀ ਸਿਹਤ ਨੂੰ ਠੀਕ ਰੱਖੇਗਾ, ਇਮਿਊਨਿਟੀ ਵਧਾ ਕੇ ਰੱਖੇਗਾ।
ਠੀਕ ਹੈ।
ਰਾਮਬਾਣ ਹੈ, ਮੈਂ ਫਿਰ ਕਹਿ ਰਿਹਾ, ਕਿਸੇ ਨੂੰ ਸਾਹ ਦੀ ਦਿੱਕਤ ਹੈ ਰਾਮਬਾਣ ਹੈ, ਕਿਸੇ ਦੀ ਇਮਿਊਨਿਟੀ ਘੱਟ ਹੈ ਰਾਮਬਾਣ ਹੈ, ਕਿਸੇ ਨੂੰ ਕਿਸੇ ਚੀਜ਼ ਨਾਲ ਐਲਰਜੀ ਹੁੰਦੀ ਹੈ ਰਾਮਬਾਣ ਹੈ। ਵਿਟਾਮਿਨ ਸੀ ਦਾ ਬਿਗੇਸਟ ਰਿਚ ਸੋਰਸ ਹੈ ਆਂਵਲਾ, ਭਰਿਆ ਪਿਆ ਇਹਦੇ 'ਚ।
ਹੂੰ
ਅੱਧੇ ਕਿਲੋ ਦੀ ਪੈਕਿੰਗ ਵਿੱਚ ਚਾਰ ਸੌ ਗ੍ਰਾਮ ਆਂਵਲਾ ਹੈ ਜਿਹੜਾ ਭੁੰਨਿਆ ਹੋਇਆ ਹੈ।
ਹੂੰ
ਇੱਕ ਚਮਚ ਖਾਣ ਤੋਂ ਬਾਅਦ ਬ੍ਰੇਕਫਾਸਟ ਨਹੀਂ ਕਰਨ ਦੀ ਲੋੜ ਪੈਂਦੀ।
ਸਹੀ ਗੱਲ ਹੈ ਜੀ।
ਇੰਨਾ ਐਨਰਜੀ ਦਿੰਦਾ ਬੋਡੀ ਨੂੰ, ਇੰਨੀ ਤਾਕਤ ਹੈ, ਤੁਹਾਨੂੰ ਸਾਰਾ ਦਿਨ ਇਹ ਲੱਗੀ ਜਾਊਗਾ ਕਿਆ ਬਾਤ ਹੈ। ਦੇਖੋ, ਅਸੀਂ ਕਹਿੰਦੇ ਆ ਨਾ ਵੀ ਜਿਹੜੀ ਤੁਸੀਂ ਚੀਜ਼ ਸੋਚ ਲਈ ਉਹ ਠੀਕ ਹੋਣੀ ਹੋਣੀ ਹੈ।
ਜੀ। ਓਕੇ।
ਜਿਹੜਾ ਚਵਨਪ੍ਰਾਸ਼, ਪਹਿਲੇ ਗੋਡੇ ਮੋਢਿਆਂ ਦੀ ਗੱਲ ਕਰਨੇ ਆ, ਚਵਨਪ੍ਰਾਸ਼ 'ਚ ਦਸਮੂਲਾ ਦੀ ਜੜੀ ਬੂਟੀਆਂ ਹੁੰਦੀਆਂ, ਸ਼ੁਨਾਕ, ਪਾਟਲਾ, ਇਹ ਸਾਰੀ ਜੜੀ ਬੂਟੀਆਂ ਜਿਹੜੀ ਦਸ਼ਮੂਲਾ ਦੀਆਂ।
ਠੀਕ ਹੈ।
ਦਸ਼ਮੂਲਾ ਕਰਦਾ ਹੈ ਵਾਯੂ ਨੂੰ ਠੀਕ ਕਰਨ ਦਾ ਕੰਮ। ਵਾਯੂ ਕਰਕੇ ਕਿਹੜੀ ਦਿੱਕਤ ਆਉਂਦੀ ਹੈ? ਗੋਡੇ ਮੋਢੇ 'ਚ ਦਰਦ, ਸਰਵਾਈਕਲ, ਈਵਨ ਕਿ ਬੱਚੇਦਾਨੀ ਦੀ ਕੋਈ ਵੀ ਪ੍ਰੋਬਲਮ ਹੈ, ਨੀਚੇ ਦੀ, ਮਤਲਬ ਲੇਡੀਜ਼ ਦੀ ਕੋਈ ਵੀ ਥੱਲੇ ਦੀ, ਆਪਾਂ ਇਹਨੂੰ ਕਹਿੰਦੇ ਆ ਧੁੰਨੀ ਤੋਂ ਥੱਲੇ ਦੀ ਕੋਈ ਪ੍ਰੋਬਲਮ ਹੈ, ਉਹਨੂੰ ਠੀਕ ਕਰਨ ਵਿੱਚ ਵਾਯੂ ਦਾ ਕੰਟਰੋਲ ਕਰਨਾ ਜ਼ਰੂਰੀ ਹੈ।
ਠੀਕ ਹੈ। ਹੂੰ
ਇਹ ਚਵਨਪ੍ਰਾਸ਼ ਉਹਦੇ ਉੱਤੇ ਕੰਮ ਕਰਦਾ, ਤਾਂ ਹੀ ਪੇਸ਼ੈਂਟ ਪਹਿਲੇ ਦਿਨ ਇਹ ਕਹਿ ਦਿੰਦਾ ਮੇਰੀ ਵਾਯੂ ਠੀਕ ਹੋ ਗਈ ਜੀ, ਮੈਨੂੰ ਜੋੜਾਂ ਦੇ ਦਰਦ ਠੀਕ ਹੋ ਗਏ। ਆਂਵਲਾ ਪਿਆ, ਉਹਦੇ ਕਰਕੇ ਡਾਈਜੈਸ਼ਨ ਸਿਸਟਮ ਠੀਕ ਹੋ ਜਾਂਦਾ। ਇੱਕ ਚਮਚ, ਮੇਰੇ ਕੋਲ ਪੇਸ਼ੈਂਟ ਆਇਆ ਹੁਣੇ, ਕਹਿੰਦਾ ਚਵਨਪ੍ਰਾਸ਼ ਲੈਣ ਆਇਆ ਮੈਂ, ਮੈਂ ਉਹਨੂੰ ਟੇਸਟ ਕਰਾਇਆ, ਉਹਨੇ ਚਵਨਪ੍ਰਾਸ਼ ਖਾਧਾ, ਗੱਲ ਕਰ ਰਿਹਾ ਸੀ, ਕਰਦੇ ਕਰਦੇ ਡਕਾਰ ਆ ਗਿਆ, ਕਹਿੰਦਾ ਜੀ ਮੈਨੂੰ ਪਹਿਲੀ ਵਾਰੀ ਆਇਆ, ਇਦਾਂ ਕਦੀ ਹੋਇਆ ਹੀ ਨਹੀਂ। ਤੁਰੰਤ ਕੰਮ ਕਰਦਾ। ਮੈਂ ਕਹਿੰਦਾ ਜੀ ਨਾ ਦੁੱਧ ਦੀ ਲੋੜ ਨਾ ਪਾਣੀ ਦੀ ਲੋੜ, ਇਹਨੂੰ ਟੇਸਟ ਤੁਸੀਂ ਤੇ ਟੇਸਟ ਕੀਤਾ ਹੀ ਹੈ, ਤੁਹਾਨੂੰ ਕੀ ਕਹਿ ਰਿਹਾ।
ਜੀ।
ਇਹਨੂੰ ਇੱਕ ਚਮਚ ਸਵੇਰੇ ਸ਼ਾਮ। ਦੁੱਧ ਲੈਣਾ ਚਾਹੁੰਦੇ ਹੋ, ਕੁਝ ਬਿਮਾਰੀਆਂ ਹੈ ਜਿਹਦੇ ਚ ਅਸੀਂ ਦੁੱਧ ਬੰਦ ਕਰ ਦਿੰਦੇ ਹਾਂ, ਜਿਵੇਂ ਜੋੜਾਂ ਦੀ ਦਰਦ ਹੈ, ਅਸੀਂ ਕਹਿੰਦੇ ਹਾਂ ਦੁੱਧ ਨਹੀਂ ਲੈਣਾ।
ਠੀਕ ਹੈ। ਕਿਉਂਕਿ ਸਾਡੇ ਰਵਾਇਤ ਬਣੀ ਹੋਈ ਹੈ ਨਾ ਜੀ, ਚਮਨਪ੍ਰਾਸ਼ ਦੁੱਧ ਨਾਲ ਹੀ ਦਿੰਦੇ ਆ।
ਸ਼ੂਗਰ ਦਾ ਪੇਸ਼ੈਂਟ ਨਾ ਨਾ ਜੀ ਨਾ, ਦੁੱਧ ਨਾਲ ਲੈ ਸਕਦੇ ਹੋ ਅਗਰ ਇਹ ਬਿਮਾਰੀ ਹੈ।
ਠੀਕ ਹੈ।
ਅਗਰ ਕੋਈ ਵੀ ਆਟੋ ਇਮਿਊਨ ਡਿਜ਼ੀਜ਼ ਹੈ,
ਠੀਕ ਹੈ।
ਦੁੱਧ ਪੀਣਾ ਹੀ ਨਹੀਂ, ਦੁੱਧ ਜ਼ਹਿਰ ਹੈ।
ਠੀਕ ਹੈ।
ਆਟੋਇਮਿਊਨ ਡਿਜ਼ੀਜ਼ ਕੀ ਹੈ? ਪਾਰਕਿੰਸੋਨਿਜ਼ਮ ਹੈ, ਸ਼ੂਗਰ ਹੈ, ਰਿਊਮੇਟੋਇਡ ਆਰਥਰਾਈਟਿਸ ਹੈ, ਸਕਿਨ ਦੀ ਐਲਰਜੀ ਹੈ। ਦੁੱਧ ਤੁਹਾਡਾ ਵੈਸੇ ਹੀ ਬੰਦ ਹੈ। ਬੱਚਿਆਂ ਨੂੰ ਜਾਂ ਕਿਸੇ ਨੂੰ ਕੋਈ ਇਹ ਪ੍ਰੋਬਲਮ ਨਹੀਂ ਹੈ, ਉਹ ਦੁੱਧ ਨਾਲ ਲੈ ਸਕਦਾ ਹੈ, ਪਰ ਅਦਰਵਾਈਜ਼ ਵੈਸੇ ਹੀ ਲੈ ਲਓ, ਇੰਨਾ ਸਵਾਦ ਹੈ। ਮੇਰੀ ਸਾਰਿਆਂ ਨਾਲ ਇੱਕ ਹੀ ਰਿਕੁਐਸਟ ਹੈ, ਫੋਨ ਕਰਕੇ ਅਪਾਇੰਟਮੈਂਟ ਲੈ ਕੇ ਆਓ, ਨਹੀਂ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਫੋਨ ਕਰੋ ਸਟਾਫ ਨੂੰ, ਅਪਾਇੰਟਮੈਂਟ ਲਓ, ਸਮਾਨ ਕੋਈ ਚੀਜ਼ ਮੰਗਾਣੀ ਹੈ, ਗੱਲ ਕਰੋ ਤਾਂ ਹੀ ਮੰਗਾਓ। ਗੱਲ ਕਰੇ ਬਿਨਾ ਕੋਈ ਵੀ ਚੀਜ਼ ਨਾ ਮੰਗਾਓ। ਇਹਦੇ ਨਾਲ ਕੀ ਹੁੰਦਾ ਹੈ, ਗੱਲ ਕਰਨ ਤੋਂ ਬਾਅਦ ਸਾਨੂੰ ਇਹ ਪਤਾ ਲੱਗ ਜਾਂਦਾ ਕੀ ਬਿਮਾਰੀ ਹੈ ਤੇ ਕਿੱਥੇ ਤੱਕ ਅਸੀਂ ਦਵਾਈ ਦੇਣੀ ਹੈ। ਇਹ ਵੀ ਜਿਹੜਾ ਜੋਸ਼ਾਂਦਾ ਦਾ ਨੁਸਖਾ ਹੈ, ਤੁਸੀਂ ਆਪਣੇ ਘਰੇ ਬਣਾ ਸਕਦੇ ਹੋ। ਇਹਨੂੰ ਬਣਾਓ, ਇਹਦੀ ਵਰਤੋਂ ਜ਼ਰੂਰ ਕਰਨੀ ਹੈ ਇਸ ਸੀਜ਼ਨ। ਚਵਨਪ੍ਰਾਸ਼ ਦੇ ਨਾਲ ਨਾਲ ਇਹਦੀ ਵਰਤੋਂ ਕਰੋ, ਤੁਸੀਂ ਸਾਰੀ ਉਮਰ ਬਿਲਕੁਲ ਸਵਸਥ ਰਹੋਗੇ। ਅਗਰ ਇਹ ਜੋਸ਼ਾਂਦੇ ਵਾਲਾ ਜਿਹੜਾ ਮੈਂ ਫਾਰਮੂਲਾ ਮੈਂ ਦੋਵਾਂ ਚ ਪੀ ਸਕਦੇ ਹੋ ਜੀ।
ਗਰਮੀ ਸਰਦੀ ਦੋਨਾਂ ਚ ਪੀਤਾ
ਕੁਆਂਟੀਟੀ ਘਟਾਣੀ ਹੈ ਤੁਸੀਂ। ਜਿਵੇਂ ਤੁਸੀਂ ਪਹਿਲੇ ਮੁਲੱਠ ਇੰਨੀ ਸਨਾ ਪੱਤੀ ਲਿੱਤੀ ਹੈ, ਅੱਧੀ ਕਰ ਦਿਓ।
ਠੀਕ ਹੈ ਜੀ।
ਜਿਵੇਂ ਅਸੀਂ ਚਵਨਪ੍ਰਾਸ਼ ਨੂੰ ਕਹਿੰਦੇ ਹਾਂ, ਅੱਧੀ ਕਰ ਦਿਓ ਨਾ।
ਠੀਕ ਹੈ।
ਗਰਮੀ ਸਰਦੀ ਪੀਓ, ਤੁਹਾਡੇ ਫੇਫੜੇ ਠੀਕ, ਹਾਰਟ ਠੀਕ, ਢਿੱਡ ਠੀਕ, ਕੋਈ ਬਿਮਾਰੀ ਲੱਗ ਹੀ ਨਹੀਂ ਸਕਦੀ ਤੁਹਾਨੂੰ।
ਮੋਟਾਪਾ ਤੇ ਕੁਝ ਅਸਰ ਕਰੂ?
ਬਿਲਕੁਲ ਕਰੇ। ਤੁਹਾਡਾ ਜਦੋਂ ਡਾਈਜੈਸਟਿਵ ਸਿਸਟਮ ਠੀਕ ਹੋ ਗਿਆ, ਤੁਸੀਂ ਬਿਲਕੁਲ ਠੀਕ ਹੋ ਫਿਰ ਤੇ ਕੋਈ ਚੱਕਰ ਨਹੀਂ। ਜਦੋਂ ਸਾਹ ਠੀਕ ਹੋ ਗਿਆ, ਆਕਸੀਜਨ ਪੂਰੀ ਚੱਲਣ ਲੱਗ ਗਈ, ਆਕਸੀਡੇਸ਼ਨ ਹੋ ਗਈ ਨਾ, ਬਰਨਿੰਗ ਪ੍ਰੋਸੈਸ ਹੋ ਗਿਆ। ਫੈਟ ਨੂੰ ਕੌਣ ਘਟਾਊਗਾ? ਬਰਨ। ਅਸੀਂ ਕਹਿੰਦੇ ਨਾ ਵੀ B M R ਵਧਾਓ, B M R ਵਧਾਓ, ਆਪਣੀ ਐਕਸਰਸਾਈਜ਼ ਕਰੋ। ਕੀ ਹੈ? ਬਰਨਿੰਗ ਹੈ। ਜਦੋਂ ਤੁਹਾਡਾ ਡਾਈਜੈਸ਼ਨ ਠੀਕ ਹੋ ਗਿਆ, ਢਿੱਡ ਦੀ ਅੱਗ ਨਹੀਂ ਬਰਨਿੰਗ ਕਰ ਦੇਣੀ ਹੈ ਅੰਦਰ।
ਸਾਰਾ ਕੁਝ